ਆਹ ਲਿਆ ਜੀ ਬੋਰਡ ਆਪਾਂ ਨੇ 4x3 ਦਾ ਇੱਕ, ਇਸ ਦੇ ਉੱਪਰ ਆਪਣੇ 35 ਅੱਖਰ ਤੇ ਆੜੇ ਦੇ ਤੇ 6 ਅੱਖਰ ਬਿੰਦੀ ਵਾਲੇ Bursh ਨਾਲ ਲਿਖਣਾ ਸਿੱਖਾਂਗੇ। 3 ਇੰਚ ਦੀ ਲਾਈਨ ਆ, 1.5 ਇੰਚ ਦੀ ਲਾਈਨ ਅੱਖਰਾਂ ਦੇ ਵਿੱਚ ਸਪੇਸ ਰੱਖਣ ਨੂੰ ਦੇ ਨਾਲ ਆਪਾਂ ਪਹਿਲਾਂ ਹੀ ਲਾ ਲਈਆਂ ਹਨ। ਸਭ ਤੋਂ ਉੱਤੇ ਹੈਡਿੰਗ ਲਿਖਣ ਨੂੰ 35 ਅੱਖਰ ਆ, 1.5 ਇੰਚੀ ਫਿਰ ਛੱਡ ਲਈ, ਉਦੋਂ ਥੱਲੇ 3 ਇੰਚੀ ਡੱਬੀ ਆ ਗਈ। ਉਹ 'ਚ ਆਪਾਂ ਜਿੱਥੇ ਊੜਾ ਸ਼ੁਰੂ ਕਰਾਂਗੇ ਉੱਥੋਂ ਥੱਲੇ ਨੂੰ ਲਾਈਨਾਂ 10 ਹੋਣੀ ਚਾਹੀਦੀਆਂ ਹਨ ਤੇ ਵਿਚਾਲੇ 1.5 ਇੰਚੀ ਸਪੇਸ ਜ਼ਰੂਰ ਹੋਣੀ ਚਾਹੀਦੀ ਹੈ। ਚਲੋ ਆਪਾਂ ਸ਼ੁਰੂ ਕਰੀਏ 35 ਅੱਖਰ ਹੈਡਿੰਗ ਲਿਖਣਾ ਊੜੇ ਆੜੇ ਦਾ। ਸਭ ਤੋਂ ਪਹਿਲਾਂ ਲਿਖਦੇ ਹਾਂ ਆਪਾਂ ਪੱਪਾ। ਪੱਪਾ ਦੇਖ ਲਓ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ ਤੇ ਪੱਪੇ ਨੂੰ ਫਿਰ ਤੱਤਾ ਵੀ ਲਿਖਣਾ ਹੈ, ਉਹਦੇ ਨਾਲ ਸਿੱਧੀ ਲਾਈਨ ਜਾਣੀ ਚਾਹੀਦੀ ਹੈ। ਫਿਰ ਲਿਖਦੇ ਆਪਾਂ ਤੱਤਾ। ਤੱਤਾ ਲਿਖਿਆ ਗਿਆ। ਪੱਪੇ ਨੂੰ ਲਾ ਦਿਓ ਲਾਵਾਂ, ਦੋ ਲਾਵਾਂ, ਤੇ ਪੱਪੇ ਨੂੰ ਬਿੰਦੀ ਲਾ ਕੇ ਤੇ ਪੱਪੇ ਤੱਤੇ ਨੂੰ ਬਿਹਾਰੀ। ਫਿਰ ਆ ਜਾਓ ਆਪਣੇ ਆੜੇ ਤੇ ਅੱਖਰ ਲਿਖਦੇ ਹਾਂ। ਆੜਾ ਲਿਖ ਕੇ ਫਿਰ ਖੱਖਾ। ਦੇਖ ਸਕਦੇ ਹੋ ਤੁਸੀਂ ਖੱਖਾ ਕਿੱਦਾਂ ਲਿਖਿਆ ਜਾਂਦਾ ਹੈ। ਖੱਖਾ, ਫਿਰ ਰਾਰਾ। ਉਦੋਂ ਬਾਅਦ ਆਪਾਂ ਨੇ ਆੜੇ ਤੇ ਅਧਕ ਲਾਣੀ ਹੈ। ਅਧਕ ਰਾਰਾ ਕਰਕੇ ਪੂਰਾ ਤੇ ਫਿਰ ਆਹ ਬਣ ਗਈ ਆਪਣਾ ਅੱਖਰ। ਆਇਓ ਹੁਣ ਆਪਾਂ ਲਿਖਦੇ ਹਾਂ ਊੜਾ। ਊੜੇ ਸਿੱਧੀ ਲਾਈਨ ਲਾ ਕੇ ਤੇ ਇੱਦੋਂ ਬਾਅਦ ਊੜੇ ਦੀ ਆਹ ਲਾਈਨ ਗੁਲਾਈ 'ਚ ਲੈਣੀ ਹੈ, ਥੱਲੋਂ ਵੀ ਗੋਲ ਕਰ ਦੇਣਾ ਤੇ ਉੱਤੇ ਊੜੇ ਉੱਠ ਦਾ ਜਿਹੜਾ ਉੱਪਰਲਾ ਭਾਗ ਹੈ ਉਹ ਬਣਾਉਣਾ ਹੈ। ਆਹ ਬਣ ਗਿਆ ਜੀ ਊੜਾ। ਆਪਾਂ ਹੁਣ ਲਿਖਦੇ ਹਾਂ ਆੜਾ। ਆੜੇ ਨੂੰ ਛੋਟੀ ਲਾਈਨ ਬਣਾ ਕੇ ਥੱਲੇ ਨੂੰ ਐ ਲੈ ਕੇ ਜਾਣਾ ਹੈ। ਫਿਰ ਇਹਦੇ ਨਾਲ ਦੀਆਂ ਹੀ ਦੋ ਲਾਈਨਾਂ, ਇੱਕ ਛੋਟੀ ਤੇ ਇੱਕ ਵੱਡੀ, ਉਹਨੂੰ ਥੱਲੋਂ ਗੁਲਾਈ ਦੇ ਦਿਓ। ਫਿਰ ਸਿੱਧੀ ਲਾਈਨ ਉਹਦੇ ਨਾਲ ਹੀ ਖਿੱਚ ਕੇ ਤੇ ਆੜੇ ਨੂੰ ਐ ਮਿਲਾ ਦਿਓ। ਮਿਲਾ ਕੇ ਥੋੜ੍ਹੀ ਜਿਹੀ ਲਾਈਨ ਉਹਦੀ ਵਧਾ ਦਿਓ ਇੱਧਰ ਨੂੰ ਤੇ ਆਹ ਬਣ ਗਿਆ ਜੀ ਆੜਾ। ਆਓ ਹੁਣ ਬਣਾਉਂਦੇ ਹਾਂ ਈੜੀ। ਈੜੀ ਨੂੰ ਸਿੱਧੀ ਲਾਈਨ ਲਾ ਕੇ ਤੇ ਉਹਨੂੰ ਟਹਿਕੇ ਵਾਲਾ ਆਕਾਰ ਦੇਣਾ ਹੈ ਆਪਾਂ ਨੇ ਤੇ ਉਹਨੂੰ ਇੱਕ ਤਰ੍ਹਾਂ ਦਾ ਟਹਿਕਾ ਬਣਾ ਕੇ ਹੀ ਉਹਦੇ ਵਿੱਚ ਇੱਕ ਛੋਟੀ ਜਿਹੀ ਲਾਈਨ ਦੇਣੀ ਹੈ। ਲਓ ਜੀ, ਆਪਣੀ ਆਹ ਟਹਿਕਾ ਬਣ ਗਿਆ ਤੇ ਇਹਦੇ ਵਿੱਚ ਛੋਟੀ ਲਾਈਨ ਦਿਓ, ਆਹ ਬਣ ਗਈ ਈੜੀ। ਆਪਾਂ ਲਿਖਦੇ ਹਾਂ ਸੱਸਾ। ਆਹ ਦੇਖੋ ਜੀ, ਬਣ ਗਿਆ ਸੱਸਾ। ਤੇ ਇਹ ਤੋਂ ਬਾਅਦ ਲਿਖਦੇ ਆਪਾਂ ਹਾਹਾ। ਹਾਹੇ ਨੂੰ ਸਿੱਧੀ ਲਾਈਨ ਦੇ ਕੇ ਸਾਈਡ ਤੋਂ ਥੋੜ੍ਹੀ ਜਿਹੀ ਲਾਈਨ ਲੰਬੀ ਖਿੱਚ ਕੇ ਥੱਲੇ ਨੂੰ ਥੱਲੋਂ ਗੋਲਾਈ ਦੇ ਦਿਓ ਤੇ ਆਹ ਬਣ ਗਿਆ ਹਾਹਾ। ਲਓ ਜੀ, ਊੜਾ ਆੜਾ ਈੜੀ ਸੱਸਾ ਹਾਹਾ। ਸ਼ੁਰੂ ਕਰਦੇ ਹਾਂ ਕੱਕਾ। ਕੱਕੇ ਨੂੰ ਸਿੱਧੀ ਲਾਈਨ ਦੇ ਕੇ ਕੱਕੇ ਦੀ ਆਹ ਲਾਈਨ ਥੱਲੇ ਨੂੰ ਲਿਆਓ ਸਾਈਡ ਤੋਂ ਤੇ ਉਹਨੂੰ ਚੰਗੀ ਤਰ੍ਹਾਂ ਗੋਲਾਈ ਦੇ ਕੇ ਉਹੀ ਗੋਲਾਈ ਉੱਪਰ ਦੀ ਲਿਆ ਕੇ ਉਹਨੂੰ ਐ ਥੱਲੇ ਨੂੰ ਘੁਮਾ ਦਿਓ ਤੇ ਥੱਲੇ ਥੋੜ੍ਹੀ ਜਿਹੀ ਪੂੰਛ ਉਹਦੀ ਖਿੱਚ ਦਿਓ। ਆਹ ਬਣ ਗਿਆ ਜੀ ਕੱਕਾ। ਆਪਾਂ ਲਿਖਦੇ ਹਾਂ ਖੱਖਾ। ਆਇਓ, ਖੱਖੇ ਦੀ ਥੋੜ੍ਹੀ ਜਿਹੀ ਲਾਈਨ ਬਣਾ ਕੇ ਖਿੱਚ ਕੇ ਤੇ ਉਹਨੂੰ ਪੱਪੇ ਵਾਲਾ ਆਕਾਰ ਦੇਣਾ ਹੈ, ਜਿੱਦਾਂ ਆਪਾਂ ਪੱਪਾ ਲਿਖਦੇ ਹਾਂ, ਤੇ ਉਹਨੂੰ ਸਿੱਧੀ ਲਾਈਨ ਦੇ ਕੇ ਥੱਲੇ ਨੂੰ। ਆਹ ਲਓ ਜੀ, ਬਣ ਗਿਆ ਪੱਪਾ। ਪੱਪੇ ਵਾਂਗੂ ਹੀ ਇੱਕ ਥੋੜ੍ਹੀ ਜਿਹੀ ਲਾਈਨ ਸਾਈਡ 'ਤੇ ਖਿੱਚ ਦੇਣੀ ਹੈ। ਇਹ ਸਹੀ ਤਰ੍ਹਾਂ ਦਾ ਪੱਪਾ ਬਣਾ ਕੇ ਵਿੱਚੋਂ ਇਹਦੇ ਵਿਚਾਲੇ ਲਾਈਨ ਖਿੱਚ ਦਿਓ ਤੇ ਉਹ ਬਣ ਗਿਆ ਜੀ ਖੱਖਾ। ਲਿਖਦੇ ਹਾਂ ਗੱਗਾ। ਗੱਗੇ ਨੂੰ ਸਿੱਧੀ ਲਾਈਨ ਦੇ ਕੇ ਇਹਦੇ ਮੂਹਰੇ ਜਿਵੇਂ ਆਪਾਂ ਰਾਰਾ ਬਣਾਉਂਦੇ ਹਾਂ, ਉਸੇ ਤਰ੍ਹਾਂ ਮੂਹਰੇ ਗੱਗੇ ਨੂੰ ਇੱਕ ਛੋਟਾ ਜਿਹਾ ਰਾਰਾ ਬਣਾਉਂਦੇ ਹਾਂ, ਇਸੇ ਤਰ੍ਹਾਂ ਗੋਲਾਈ ਦੇ ਕੇ ਤੇ ਉਹਦੇ ਨਾਲ ਡੰਡੀ ਲੱਗ ਜਾਏਗੀ ਸਾਈਡ 'ਤੇ, ਉਹ ਗੱਗਾ ਮੰਨਿਆ ਜਾਂਦਾ ਹੈ। ਆਹ ਦੇਖੋ ਜੀ, ਆਹ ਬਣ ਗਿਆ ਜੀ, ਇਹ ਬਣ ਗਿਆ ਆਪਣਾ ਪੂਰਾ ਕੰਪਲੀਟ ਗੱਗਾ। ਤੇ ਹੁਣ ਆਪਾਂ ਲਿਖਦੇ ਹਾਂ ਘੱਗਾ। ਲਓ ਜੀ, ਆਹ ਲਿਖਿਆ ਗਿਆ ਹੈ ਆਪਣਾ ਘੱਗਾ। ਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ, ਇਹ ਤੋਂ ਬਾਅਦ ਚਲੋ ਆਪਾਂ ਲਿਖਦੇ ਹਾਂ ਨੰਨਾ, ਜਿਹਨੂੰ ਨੰਨਾ ਖਾਲੀ ਵੀ ਕਿਹਾ ਜਾਂਦਾ ਹੈ। ਸਿੱਧੀ ਲਾਈਨ ਖਿੱਚੋ ਤੇ ਜਿਵੇਂ ਆਪਾਂ ਫੱਫਾ ਪਾਉਂਦੇ ਹਾਂ, ਉਹਦਾ ਉਲਟਾ ਹੀ ਇਹਨੂੰ ਇੱਦਾਂ ਗੋਲਾਈ ਦੇ ਕੇ ਤੇ ਫੱਫੇ ਜਿਵੇਂ ਉਹਦੀ ਮੂਹਰੇ ਥੱਲੜੇ ਹਿੱਸੇ ਦੀ ਲੱਤ ਜੀ ਮੋੜ ਕੇ ਤੇ ਉਹਨੂੰ ਥੱਲੜੀ ਪੂਛ ਖਿੱਚ ਦਿਓ। ਆਹ ਬਣ ਗਿਆ ਜੀ ਆਪਣਾ ਨੰਨਾ। ਲਓ ਜੀ, ਆਪਣਾ ਆਹ ਤਿਆਰ ਹੋ ਗਿਆ ਕੱਕਾ, ਖੱਖਾ, ਗੱਗਾ, ਘੱਗਾ, ਨੰਨਾ। ਜੀ ਆਪਾਂ ਹੁਣ ਲਿਖਦੇ ਹਾਂ ਚੱਚਾ। ਚੱਚੇ ਦਾ ਆਕਾਰ ਇੱਕ ਆਪਣਾ ਦੱਦੇ ਵਾਂਗੂ ਹੀ ਹੈ, ਉਹਨੂੰ ਮੂਹਰੋਂ ਬੰਦ ਕੀਤਾ ਜਾਂਦਾ ਹੈ। ਦੱਦੇ ਦਾ ਮੂੰਹ ਆਕਾਰ ਅਤੇ ਖੁੱਲ੍ਹਾ ਰਹਿੰਦਾ ਹੈ, ਇਹਦੀ ਥੱਲੜੀ ਪੂਰੀ ਗੋਲਾਈ ਦਿੱਤੀ ਜਾਂਦੀ ਹੈ। ਇਹ ਬਣ ਗਿਆ ਜੀ ਆਪਣਾ ਚੱਚਾ। ਆਓ ਹੁਣ ਆਪਾਂ ਲਿਖਦੇ ਹਾਂ ਛੱਛਾ, ਛਤਰੀ ਵਾਲਾ ਛੱਛਾ। ਛੱਛੇ ਨੂੰ ਸਿੱਧੀ ਲਾਈਨ ਦੇ ਕੇ ਥੱਲੇ ਨੂੰ ਸਾਈਡ 'ਤੇ ਥੋੜ੍ਹੀ ਜਿਹੀ ਲਾਈਨ ਵਧਾਉਣੀ ਹੈ ਤੇ ਇੱਕ ਉਹਦੇ ਨਾਲ ਹੀ ਲਾਈਨ ਦੇ ਕੇ ਇਸ ਤਰ੍ਹਾਂ ਤੇ ਥੱਲੇ ਇੱਕ ਗੋਲਾਈ ਗੋਲ ਆਕਾਰ ਦਾ ਬਣਾ ਕੇ ਉਸ ਨੂੰ ਵਿਚਾਲੇ ਇੱਕ ਉਹਦੇ ਲਾਈਨ ਲਾ ਦੇਣੀ ਹੈ। ਛੱਛਾ ਬਣ ਗਿਆ ਜੀ, ਛੱਛਾ, ਛਤਰੀ ਵਾਲਾ ਛੱਛਾ।
ਬਾਅਦ ਲਿਖਦੇ ਹਾਂ ਆਪਾਂ ਜੱਜਾ। ਜੱਜੇ ਨੂੰ ਹੋਰ ਅੱਖਰਾਂ ਦੀ ਤਰ੍ਹਾਂ ਉੱਪਰ ਸਿੱਧੀ ਲਾਈਨ ਖਿੱਚ ਕੇ ਉਵੇਂ ਹੀ ਸਾਈਡ ਤੇ ਇੱਕ ਸਿੱਧੀ ਲਾਈਨ ਥੱਲੇ ਨੂੰ ਲਿਆਵਾਂਗੇ ਤੇ ਉਹਦੇ ਨਾਲ ਹੀ ਵਿਚਾਲੋਂ ਇੱਕ ਲਾਈਨ ਲੈ ਕੇ ਤੇ ਉਹਨੂੰ ਉਹਦੇ ਨਾਲ ਜੋੜ ਦੇਣਾ ਹੈ ਤੇ ਉਹਨੂੰ ਗੋਲਾਈ ਦੇ ਕੇ ਮੂਹਰੋਂ ਅੱਧੀ ਕੁ ਉਹਨੂੰ ਥੱਲੇ ਲਾਈਨ ਨੂੰ ਖਿੱਚ ਦੇਣਾ ਹੈ। ਆਹ ਬਣ ਗਿਆ ਜੀ ਆਪਣਾ ਜੱਜਾ। ਲਿਖਦੇ ਹਾਂ ਆਪਾਂ ਝੱਜਾ। ਝੱਜਾ ਝੰਡੇ ਵਾਲਾ। ਸਿੱਧੀ ਲਾਈਨ ਲਾ ਕੇ ਉਸ ਦੇ ਵਿਚਾਲੋਂ ਆਪਾਂ ਨੇ ਦੋ ਲਾਈਨਾਂ ਐਂ ਗੋਲ ਖਿੱਚ ਲੈਣੀਆਂ ਹਨ ਸੈਂਟਰ 'ਚੋਂ। ਫਿਰ ਆਪਾਂ ਨੇ ਉਹਦੇ ਥੱਲੜੇ ਪਾਸੇ ਲਾਈਨ ਨੂੰ ਗੋਲਾਈ ਲੈ ਕੇ ਇਸ ਤਰ੍ਹਾਂ ਥੋੜ੍ਹਾ ਉਹਦਾ ਮੂੰਹ ਗੋਲ ਕਰਕੇ ਤੇ ਉਹਦੀ ਥੱਲੇ ਨੂੰ ਪੂੰਛ ਖਿੱਚ ਦੇਣੀ ਹੈ। ਆਹ ਬਣ ਗਿਆ ਜੀ ਆਪਣਾ ਝੱਜਾ, ਝੰਡੇ ਵਾਲਾ ਝੱਜਾ। ਆਓ ਹੁਣ ਲਿਖਦੇ ਹਾਂ ਆਪਾਂ ਵਈਆਂ। ਵਈਏ ਨੂੰ ਸਿੱਧੀ ਲਾਈਨ ਲਾ ਕੇ ਇਸ ਨੂੰ ਵਾਵੇ ਵਾਲਾ ਆਕਾਰ ਦੇਣਾ ਹੈ। ਪਹਿਲਾਂ ਤਾਂ ਜਿਵੇਂ ਆਪਾਂ ਵਾਵਾ ਲਿਖਦੇ ਹਾਂ, ਉਵੇਂ ਹੀ ਛੋਟੀ ਲਾਈਨ ਲੈ ਕੇ ਥੱਲੇ ਨੂੰ ਸਾਈਡ ਤੋਂ ਆਈ ਦੇ ਕੇ ਤੇ ਉਸ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਦੇਣਾ ਹੈ। ਉਦੋਂ ਬਾਅਦ ਉਹਦੇ ਉਤਲੇ ਪਾਸੇ ਇੱਕ ਛੋਟੀ ਜਿਹੀ ਲਾਈਨ ਦੇ ਕੇ ਵਈਆਂ ਬਣਾ ਦੇਣਾ। ਆਜੋ ਹੁਣ ਆਪਾਂ ਲਿਖਦੇ ਹਾਂ ਟੈਂਕਾ। ਟੈਂਕੇ ਨੂੰ ਸਿੱਧੀ ਲਾਈਨ ਲਾ ਕੇ ਸਾਈਡ ਤੋਂ ਇੱਕ ਛੋਟੀ ਜਿਹੀ ਲਾਈਨ ਥੱਲੇ ਨੂੰ ਲੈ ਕੇ ਆਉਣੀ ਹੈ ਤੇ ਉਹਨੂੰ ਵਿਚਾਲੋਂ ਇਸ ਤਰ੍ਹਾਂ ਗੁਲਾਈ ਦੇ ਕੇ ਤੇ ਉਹਨੂੰ ਬਣਾ ਦੇਣਾ ਹੈ ਟੈਂਕਾ। ਥੱਲੋਂ ਵੀ ਐਂ ਗੋਲਾਈ ਦੇ ਕੇ ਆਹ ਬਣ ਗਿਆ ਜੀ ਟੈਂਕਾ, ਟਮਾਟਰ ਵਾਲਾ ਟੈਂਕਾ। ਲਿਖਦੇ ਹਾਂ ਠੱਠਾ ਠੇਲਾ। ਠੱਠਾ ਉੱਤੋਂ ਪਹਿਲਾਂ ਐਵੇਂ ਹੀ ਸਿੱਧੀ ਲਾਈਨ ਖਿੱਚ ਕੇ ਤੇ ਥੱਲੋਂ ਇੱਕ ਉਹਦਾ ਆਕਾਰ ਬਣਾ ਦੇਣਾ ਹੈ। ਇੰਨੀ ਕੁ ਸਪੇਸ ਛੱਡ ਕੇ ਲਾਈਨ ਤੋਂ ਉਹਦਾ ਆਕਾਰ ਬਣਾ ਕੇ ਫਿਰ ਉਸ ਨੂੰ ਉੱਪਰ ਉਤਲੀ ਲਾਈਨ ਤੇ ਥੱਲੜੀ ਆਕਾਰ ਨੂੰ ਮਿਲਾ ਦੇਣਾ ਹੈ। ਬਣ ਗਈ ਠੱਠਾ ਠੇਲਾ। ਆਓ ਹੁਣ ਲਿਖਦੇ ਹਾਂ ਡੱਡਾ, ਡਮਰੂ ਵਾਲਾ ਡੱਡਾ। ਉਵੇਂ ਹੀ ਸਿੱਧੀ ਲਾਈਨ ਖਿੱਚ ਕੇ ਤੇ ਉਸ ਨੂੰ ਚੰਗੀ ਤਰ੍ਹਾਂ ਉਸ ਦੇ ਨਾਲ ਹੀ ਇੱਕ ਲਾਈਨ ਐਵੇਂ ਗੋਲਾਈ ਦੇ ਦੇਣੀ ਹੈ ਤੇ ਥੱਲੜੇ ਪਾਸੇ ਕਾਫੀ ਸਪੇਸ ਛੱਡ ਕੇ ਉਸ ਨੂੰ ਵੀ ਚੰਗੀ ਤਰ੍ਹਾਂ ਗੋਲਾਈ ਦੇ ਕੇ ਇਸ ਤਰ੍ਹਾਂ ਗੋਲ ਮੋੜ ਦੇਣਾ ਹੈ। ਅੰਦਰ ਹੀ ਮੋੜ ਮੋੜ ਕੇ ਉਸ ਨੂੰ ਆਕਾਰ ਦੇ ਦਿੱਤਾ ਜਾਂਦਾ ਹੈ। ਡੱਡਾ ਡਮਰੂ ਇਹ ਬਣ ਗਿਆ ਜੀ ਆਪਣਾ। ਉਹ ਹੁਣ ਲਿਖਦੇ ਹਾਂ ਆਪਾਂ ਢੱਡਾ, ਢੱਕਣ ਵਾਲਾ ਢੱਡਾ। ਪਹਿਲਾਂ ਸਿੱਧੀ ਲਾਈਨ ਖਿੱਚ ਕੇ ਉਵੇਂ ਹੀ ਜਿਵੇਂ ਆਪਾਂ ਦੱਦਾ ਬਣਾਈਦਾ ਹੈ, ਇੱਕ ਲਾਈਨ ਹੋਰ ਨਾਲ ਲੈ ਕੇ ਥੱਲੋਂ ਚੰਗੀ ਤਰ੍ਹਾਂ ਇਸ ਤਰ੍ਹਾਂ ਗੋਲਾਈ ਦੇ ਦਿੱਤੀ ਜਾਂਦੀ ਹੈ ਤੇ ਮੂਹਰੋਂ ਉਹਨੂੰ ਹਾਫ ਬੰਦ ਕਰ ਦਿੱਤਾ ਜਾਂਦਾ ਹੈ। ਇਹ ਬਣ ਗਈ ਢੱਡਾ ਢੱਕਣ। ਤੋਂ ਬਾਅਦ ਲਿਖਦੇ ਹਾਂ ਆਪਾਂ ਨਾਣਾ। ਨਾਣੇ ਦੀ ਸਿੱਧੀ ਲਾਈਨ ਖਿੱਚ ਕੇ ਥੱਲੇ ਨੂੰ ਇਸ ਤਰ੍ਹਾਂ ਇੱਕ ਲਾਈਨ ਗੋਲ ਦੇ ਦੇਣੀ ਹੈ। ਉਦੋਂ ਬਾਅਦ ਇਸ ਨੂੰ ਉਦੋਂ ਥੱਲੇ ਇੱਕ ਛੋਟੀ ਜਿਹੀ ਲਾਈਨ ਉਹਦੇ ਨਾਲ ਹੀ ਖਿੱਚ ਕੇ ਥੱਲੇ ਨੂੰ ਐ ਇੱਕ ਗੋਲ ਖਿੱਚ ਦੇਣੀ ਆ। ਬਣ ਗਈ ਨਾਣਾ।
ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਆਜੋ, ਇਸ ਤੋਂ ਬਾਅਦ ਲਿਖਦੇ ਹਾਂ ਆਪਾਂ ਤੱਤਾ। ਪਹਿਲਾਂ ਜਿਵੇਂ ਐਂ ਸਿੱਧੀ ਲਾਈਨ ਖਿੱਚ ਲੈਣੀ ਹੈ ਤੇ ਉਸ ਨੂੰ ਇੱਕ ਸਾਈਡ ਤੋਂ ਐ ਤੱਤਾ ਘੁਮਾ ਕੇ ਤੇ ਉਸ ਨੂੰ ਤੱਤੇ ਵਾਲਾ ਆਕਾਰ ਥੱਲੋਂ ਗੋਲਾਈ ਦੇ ਕੇ ਐ ਤੱਤਾ ਬਣਾ ਦਿੱਤਾ ਜਾਂਦਾ ਹੈ। ਆਹ ਲਓ ਜੀ, ਬਣ ਗਿਆ ਤੱਤਾ। ਇਸ ਤੋਂ ਬਾਅਦ ਆਪਾਂ ਆਉਂਦੇ ਹਾਂ ਥੱਥੇ ਤੇ। ਇਸ ਤਰ੍ਹਾਂ ਪਹਿਲਾਂ ਵਾਂਗੂ ਹੀ ਸਿੱਧੀ ਲਾਈਨ ਖਿੱਚ ਕੇ ਤੇ ਥੱਲੋਂ ਇੱਕ ਸਾਈਡ ਤੋਂ ਸ਼ੁਰੂ ਤੋਂ ਥੋੜ੍ਹਾ ਜਿਹਾ ਲਾਈਨ ਦੇ ਦੇਣੀ ਹੈ ਗੋਲ, ਤੇ ਥੱਲੋਂ ਵੀ ਉਹਨੂੰ ਐ ਗੋਲ ਖਿੱਚ ਕੇ ਨਾਲ ਹੀ ਇੱਕ ਲਾਈਨ ਖਿੱਚ ਦੇਣੀ ਹੈ ਥੱਲੇ ਨੂੰ। ਆਹ ਬਣ ਗਿਆ ਜੀ ਆਪਣਾ ਥੱਥਾ। ਇਸ ਤੋਂ ਬਾਅਦ ਲਿਖਦੇ ਹਾਂ ਆਪਾਂ ਦੱਦਾ। ਦੱਦੇ ਨੂੰ ਐਂ ਸਿੱਧੀ ਲਾਈਨ ਲਾ ਕੇ ਤੇ ਇਸ ਤਰ੍ਹਾਂ ਥੱਲੇ ਨੂੰ ਲਾਈਨ ਤੇ ਇੱਕ ਐਂ ਗੋਲ ਦੇ ਗੋਲਾਈ ਦੇ ਕੇ ਥੱਲੇ ਨੂੰ ਵੀ ਐਂ ਗੋਲਾਈ ਦੇ ਕੇ ਆਹ ਬਣ ਗਿਆ ਜੀ ਆਪਣਾ। ਆਪਾਂ ਲਿਖਦੇ ਹਾਂ ਹੁਣ ਧੱਦਾ। ਇਹਦੇ ਵਿੱਚ ਥੱਥੇ ਵਾਂਗੂ ਲਾਈਨ ਵਿਚਾਲੇ ਨਹੀਂ ਖਿੱਚਣੀ। ਵਿਚਾਲੇ ਅੰਦਰਲੇ ਪਾਸੇ ਲਾਈਨ ਨਾ ਖਿੱਚਣ ਨਾਲ ਤੁਹਾਨੂੰ ਨਜ਼ਰ ਆਵੇਗਾ ਇਹ ਧੱਦਾ। ਆਜੋ ਹੁਣ ਆਪਾਂ ਲਿਖਦੇ ਹਾਂ ਨੰਨਾ। ਨੰਨੇ ਨੂੰ ਉੱਪਰੋਂ ਸਿੱਧੀ ਵੈਸੇ ਸਾਰਿਆਂ ਜਿਵੇਂ ਉੱਪਰੋਂ ਲਾਈਨ ਖਿੱਚ ਕੇ ਤੇ ਥੋੜ੍ਹੀ ਸਪੇਸ ਵਿਚਾਲੋਂ ਜੇ ਛੱਡ ਕੇ ਥੱਲੇ ਇੱਕ ਤਰ੍ਹਾਂ ਦਾ ਗੋਲ ਆਕਾਰ ਦੇਣਾ ਹੈ, ਜਿਹਦਾ ਮੂੰਹ ਥੱਲੋਂ ਖੁੱਲ੍ਹਾ ਹੋਵੇ, ਤੇ ਉੱਤੇ ਜਾ ਕੇ ਜਿਹੜੀ ਆਪਾਂ ਨੇ ਸਪੇਸ ਦਿੱਤੀ ਹੈ ਉਸ ਨੂੰ ਮਿਲਾ ਦਿਓ ਤੇ ਆਹ ਬਣ ਗਿਆ ਜੀ ਆਪਣਾ ਨੰਨਾ। ਬਾਅਦ ਆਪਾਂ ਲਿਖਦੇ ਹਾਂ ਪੱਪਾ। ਪੱਪੇ ਨੂੰ ਮੂਹਰੇ ਤੋਂ ਉਵੇਂ ਲਾਈਨ ਲਾ ਕੇ ਥੱਲੇ ਨੂੰ ਗੋਲਾਈ ਦੇ ਦੇਣੀ ਹੈ ਤੇ ਥੱਲੜੀ ਹੋਰ ਗੋਲਾਈ ਜਿਹੜੀ ਹੈ ਚੰਗੀ ਤਰ੍ਹਾਂ ਖਿੱਚ ਕੇ ਉਹਨੂੰ ਸਿੱਧੀ ਇੱਕ ਲਾਈਨ ਉਹਦੇ ਨਾਲ ਖਿੱਚ ਦੇਣੀ ਹੈ। ਆਹ ਬਣ ਗਿਆ ਜੀ ਆਪਣਾ ਪੱਪਾ। ਥੋੜ੍ਹੀ ਜਿਹੀ ਇਸ ਨੂੰ ਸਾਈਡ ਤੋਂ ਪਰਲੇ ਪਾਸੇ ਥੋੜ੍ਹਾ ਜਿਹਾ ਇੱਕ ਉਤਲੀ ਲਾਈਨ ਵਧਾ ਦਿਓ ਤਾਂ ਕਿ ਜੋ ਇਹ ਚੰਗਾ ਹੋਰ ਵਧੀਆ ਲੱਗੇ। ਪੱਪਾ ਬਣ ਗਿਆ ਜੀ। ਆਹ ਲਓ। ਆਜੋ, ਇਸ ਤੋਂ ਬਾਅਦ ਲਿਖਦੇ ਹਾਂ ਆਪਾਂ ਫੱਫਾ। ਫੱਫੇ ਨੂੰ ਉਹੀ ਸਿੱਧੀ ਉੱਤੇ ਲਾਈਨ ਖਿੱਚ ਕੇ ਚੰਗੀ ਤਰ੍ਹਾਂ ਤੇ ਉਹਦੇ ਸਾਈਡ ਤੋਂ ਇੱਕ ਛੋਟੀ ਲਾਈਨ ਥੱਲੇ ਨੂੰ ਲੈ ਕੇ ਆਓ ਇਸ ਤਰ੍ਹਾਂ, ਤੇ ਇਸ ਨੂੰ ਇਸ ਤਰ੍ਹਾਂ ਗੋਲਾਈ ਦੇ ਕੇ ਤੇ ਥੱਲੇ ਨੂੰ ਵੀ ਉੱਤੇ ਨੂੰ ਐ ਗੋਲਾਈ ਲੈ ਜਾਓ ਤੇ ਉਹੀ ਗੋਲਾਈ ਉੱਪਰ ਦੀ ਮੋੜ ਕੇ ਉਹਦੇ ਅੰਦਰਲੇ ਪਾਸੇ ਇਕੱਠੀ ਕਰ ਦਿਓ। ਇਹ ਬਣ ਗਿਆ ਜੀ ਆਪਣਾ ਫੱਫਾ, ਫੱਫਾ ਫਲ ਵਾਲਾ ਫੱਫਾ। ਹੁਣ ਲਿਖਦੇ ਹਾਂ ਆਪਾਂ ਬੱਬਾ ਬਤਕ ਵਾਲਾ ਬੱਬਾ। ਤੇ ਉਤਲੀ ਲਾਈਨ ਖਿੱਚ ਲਓ ਤੇ ਇੱਕ ਥੱਲੇ ਨੂੰ ਲਾਈਨ ਲਿਆ ਕੇ ਉਸ ਨੂੰ ਉਤਲੇ ਪਾਸੇ ਇਸ ਤਰ੍ਹਾਂ ਗੋਲਾਈ ਦੇ ਕੇ ਤੇ ਥੱਲੜੇ ਨੂੰ ਵੀ ਇਸ ਤਰ੍ਹਾਂ ਮੂਹਰੋਂ ਬੰਦ ਕਰਕੇ ਐ ਗੋਲਾਈ ਦੇ ਕੇ ਆ ਬਣ ਗਿਆ ਜੀ ਆਪਣਾ ਬੱਬਾ। ਜੀ ਭੱਬਾ।
ਭੱਬਾ, ਭੱਬੇ ਨੂੰ ਇਸ ਤਰ੍ਹਾਂ ਅੰਦਰੋਂ ਵੀ ਗੋਲਾਈ ਤੇ ਥੱਲੇ ਨੂੰ ਜਿਹੜੀ ਗੋਲਾਈ ਹੈ ਉਹ ਖੁੱਲ੍ਹੀ ਰਹਿਣੀ ਚਾਹੀਦੀ ਹੈ। ਇਸ ਤਰ੍ਹਾਂ ਬਣਾ ਕੇ ਆਹ ਬਣ ਗਿਆ ਜੀ ਭੱਬਾ। ਲਿਖਦੇ ਹਾਂ ਮੰਮਾ ਮਛਲੀ ਵਾਲਾ, ਤੇ ਇਸ ਨੂੰ ਇਸ ਤਰ੍ਹਾਂ ਉੱਤੋਂ ਥੋੜ੍ਹਾ ਜਿਹਾ ਥੱਲੇ ਨੂੰ ਲੈ ਕੇ ਆਓ, ਥੱਲੜੀ ਲਾਈਨ ਨੂੰ ਇਹਨੂੰ ਗੋਲਾਈ ਦੇ ਦਿਓ। ਗੋਲਾਈ ਲਾਈਨ ਵੀ ਇਹ ਗੋਲ ਹੋਣੀ ਚਾਹੀਦੀ ਹੈ। ਇੱਕ ਸਾਈਡ ਤੋਂ ਲਾਈਨ ਐ ਖਿੱਚ ਕੇ ਉਸ ਨੂੰ ਮਿਲਾ ਦਿਓ ਤੇ ਉੱਤੋਂ ਥੋੜ੍ਹੀ ਜਿਹੀ ਲਾਈਨ ਹੋਰ ਵਧਾ ਦਿਓ। ਆਹ ਬਣ ਗਏ ਜੀ ਮੰਮਾ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਇਸ ਤੋਂ ਬਾਅਦ ਲਿਖਦੇ ਹਾਂ ਆਪਾਂ ਯਈਆ। ਯਈਏ ਨੂੰ ਉਸੇ ਤਰ੍ਹਾਂ ਸਿੱਧੀ ਲਾਈਨ ਉੱਤੋਂ ਖਿੱਚ ਕੇ ਥੋੜ੍ਹੀ ਜਿਹੀ ਲਾਈਨ ਗੋਲਾਈ ਕਰ ਦਿਓ। ਉਸ ਤੋਂ ਬਾਅਦ ਇਹ ਤੋਂ ਜ਼ਿਆਦਾ ਗੋਲਾਈ ਆਊਗੀ, ਉਹਨੂੰ ਤਹਾਂ ਨੂੰ ਲੈ ਜਾਓ ਛੋਟੀ ਜਿਹੀ ਲਾਈਨ ਵਧਾ ਕੇ, ਅਤੇ ਇਸ ਨੂੰ ਇਸ ਤਰ੍ਹਾਂ ਵਧਾ ਕੇ ਇੱਕ ਥੋੜ੍ਹੀ ਜਿਹੀ ਲਾਈਨ, ਇੱਕ ਪੂਰੀ ਲਾਈਨ ਸਿੱਧੀ ਲਾਈਨ ਖਿੱਚ ਦਿਓ। ਆਹ ਬਣ ਗਿਆ ਜੀ ਯਈਆ ਯੱਕੇ ਵਾਲਾ। ਸਿੱਖਦੇ ਹਾਂ ਰਾਰਾ ਬਣਾਉਣਾ। ਰਾਰੇ ਨੂੰ ਐਂ ਸਿੱਧੀ ਲਾਈਨ ਖਿੱਚ ਲਓ ਅਤੇ ਉਸ ਨੂੰ ਸਾਈਡ ਤੋਂ ਸੱਜੇ ਪਾਸੇ ਸਾਈਡ ਤੋਂ ਇੱਕ ਲਾਈਨ ਥੱਲੇ ਨੂੰ ਲੈ ਕੇ ਆਓ। ਥੱਲੜੇ ਹਿੱਸੇ ਨੂੰ ਥੋੜ੍ਹਾ ਜਿਹਾ ਗੋਲਾਈ ਦੇ ਕੇ ਉਹਨੂੰ ਤਹਾਂ ਹੀ ਮੋੜ ਲਓ। ਤਹਾਂ ਹੀ ਮੋੜ ਕੇ ਉਹਨੂੰ ਅੱਧੇ ਭਾਗ 'ਚ ਅੰਦਰ ਨੂੰ ਮੋੜ ਦਿਓ ਇਸ ਤਰ੍ਹਾਂ, ਅਤੇ ਆਹ ਬਣ ਗਿਆ ਜੀ ਰਾਰਾ ਰੱਥ ਵਾਲਾ। ਹੁਣ ਆਪਾਂ ਲਿਖਦੇ ਹਾਂ ਲੱਲਾ ਲਾਟੂ। ਲਾਟੂ ਨੂੰ ਉਵੇਂ ਹੀ ਸਿੱਧੀ ਲਾਈਨ ਉੱਤੋਂ ਲੰਬੀ ਖਿੱਚ ਕੇ ਅਤੇ ਥੱਲੜੇ ਪਾਸੇ ਥੋੜ੍ਹੀ ਸਪੇਸ ਦੇ ਕੇ ਉੱਤੋਂ ਥੱਲੇ ਇਸ ਤਰ੍ਹਾਂ ਗੋਲ ਦੋਵੇਂ ਪਾਸੇ ਰਾਊਂਡ ਲਾ ਕੇ, ਜਿਹਦਾ ਮੂੰਹ ਥੱਲੇ ਖੁੱਲ੍ਹਾ ਹੋਣਾ ਚਾਹੀਦਾ ਹੈ, ਅਤੇ ਅੰਦਰਲੇ ਨੂੰ ਫੇਰ ਅੰਦਰਲੇ ਪਾਸੇ ਐ ਵਿਚਾਲੜੇ ਹਿੱਸੇ ਨੂੰ ਐ ਮੋੜ ਦਿਓ। ਆਹ ਬਣ ਗਿਆ ਜੀ ਆਪਣਾ ਲੱਲਾ ਲਾਟੂ ਵਾਲਾ ਲੱਲਾ। ਲਿਖਦੇ ਹਾਂ ਵਾਵਾ ਵਾਜੇ ਵਾਲਾ। ਆਜੋ ਹੁਣ ਆਪਾਂ ਲਿਖਦੇ ਹਾਂ ਵਾਵਾ। ਵਾਵੇ ਨੂੰ ਸਿੱਧੀ ਐਸੇ ਲਾਈਨ ਖਿੱਚ ਕੇ ਅਤੇ ਥੱਲੇ ਨੂੰ ਸੱਜੇ ਪਾਸੇ ਵਧਾ ਕੇ ਉਹਨੂੰ ਤਿੰਨ ਹਿੱਸਿਆਂ ਵਿੱਚ ਵੰਡ ਲੈਣਾ ਹੈ। ਐ ਖਿੱਚ ਕੇ ਮੂਹਰਲੇ ਹਿੱਸੇ ਖੱਬੇ ਪਾਸੇ ਵਾਲੇ ਬੰਦ ਹੋਣਗੇ ਅਤੇ ਥੱਲੜੀ ਲਾਈਨ ਵੀ ਐਸ ਗੋਲਾਈ ਦੇ ਕੇ ਆਹ ਬਣ ਗਈ ਵਾਵਾ ਆਪਣਾ। ਆਪਾਂ ਲਿਖਦੇ ਹਾਂ ਡਾੜਾ। ਉਵੇਂ ਹੀ ਸਿੱਧੀ ਲਾਈਨ ਖਿੱਚ ਕੇ ਉੱਤੇ ਵਾਲੀ ਅਤੇ ਉਸ ਨੂੰ ਸੱਜੇ ਪਾਸੇ ਇਸ ਤਰ੍ਹਾਂ ਗੋਲਾਈ ਦੇ ਦੇਣੀ ਹੈ ਅਤੇ ਥੱਲੜੀ ਲਾਈਨ ਤੋਂ ਥੋੜ੍ਹਾ ਜਿਹਾ ਉੱਤੇ ਨੂੰ ਹੀ ਮੋੜ ਰੱਖਣਾ ਹੈ ਅਤੇ ਉਹਦੀਆਂ ਦੋ ਲੱਤਾਂ ਐਸ ਲੋਟ ਬਣਾ ਦੇਣੀਆਂ। ਆਹ ਬਣ ਗਿਆ ਜੀ ਆਪਣਾ ਡਾੜਾ। ਹੁਣ ਆਪਣੇ 35 ਅੱਖਰ ਪੂਰੇ ਹੋ ਚੁੱਕੇ ਹਨ, ਊੜੇ ਤੋਂ ਲੈ ਕੇ ਡਾੜੇ ਤੱਕ। ਹੁਣ ਆਪਾਂ ਲਿਖਦੇ ਹਾਂ ਬਿੰਦੀ ਵਾਲੇ ਅੱਖਰ। ਲਓ ਜੀ, ਲਿਖੀਏ ਹੈਡਿੰਗ ਉਹਦਾ। ਸਭ ਤੋਂ ਪਹਿਲਾਂ ਸਿਹਾਰੀ, ਸਿੱਧੀ ਲਾਈਨ ਖਿੱਚ ਕੇ ਅਤੇ ਥੱਲੇ ਆ ਉੱਪਰੋਂ ਗੋਲਾਈ ਕਰ ਦੇਣੀ ਹੈ। ਫਿਰ ਬੱਬਾ, ਬੱਬਾ ਬਣਾ ਕੇ ਇਸ ਤਰ੍ਹਾਂ ਉਹਦੇ ਉੱਤੇ ਬੱਬੇ ਉੱਤੇ ਟਿੱਪੀ, ਇਸ ਤਰ੍ਹਾਂ ਟਿੱਪੀ ਲਾ ਕੇ ਦੱਦਾ, ਦੱਦੇ ਨੂੰ ਬਿਹਾਰੀ, ਬਿੰਦੀ, ਵੱਵਾ, ਵਾਵੇ ਨੂੰ ਕੰਨਾ ਵਾ, ਲੱਲਾ, ਲੱਲਾ ਲਿਖ ਕੇ ਐਵੇਂ ਤੇ ਉਹਨੂੰ ਐ ਮਿਲਾ ਦਿਓ, ਉੱਤੇ ਲਾ ਦਿਓ ਇੱਕ ਲਾਵਾਂ ਵਾਲੇ ਅੱਖਰ ਆੜਾ ਪਾ ਕੇ, ਆੜਾ, ਖੱਖਾ, ਇਹ ਲਿਖਿਆ ਜੀ ਖੱਖਾ ਤੇ ਰਾਰਾ, ਇਸ ਤਰ੍ਹਾਂ ਲਿਖ ਕੇ ਅੱਖਰ ਆੜੇ ਤੇ ਅਧਕ ਬਿੰਦੀ ਵਾਲੇ ਅੱਖਰ। ਤੇ ਹੁਣ ਲਿਖਦੇ ਹਾਂ ਜੀ ਆਪਾਂ ਸੱਸਾ, ਸੱਸੇ ਨੂੰ ਸੱਸੇ ਪੈਰ ਬਿੰਦੀ ਸੈ ਬੋਲੇ ਵਾਲਾ, ਇਹ ਬਣ ਗਈ ਸੱਸਾ। ਇਹਦੇ ਪੈਰ ਥੱਲੇ ਥੱਲੜੇ ਪਾਸੇ ਬਿੰਦੀ ਲਾ ਦਿਓ, ਇਹ ਬਣ ਗਈ ਸੱਸਾ, ਸੱਸੇ ਪੈਰ ਬਿੰਦੀ ਸੈ ਬੋਲੋ। ਹੁਣ ਆਪਾਂ ਲਿਖਦੇ ਹਾਂ ਜੀ ਖੱਖਾ, ਖੱਖੇ ਪੈਰ ਬਿੰਦੀ ਖੈ ਬੋਲੋ। ਇਹ ਲਓ ਜੀ, ਆਹ ਬਣ ਗਿਆ ਜੀ ਫੱਫਾ, ਫੱਫੇ ਦੇ ਵਿਚਾਲੇ ਐ ਲਾਈਨ ਖਿੱਚ ਦਿਓ, ਖੱਖਾ ਬਣ ਜੂ। ਤੇ ਆਹ ਲੱਗ ਗਈ ਥੱਲੇ ਦੇ ਬਿੰਦੀ, ਖੱਖੇ ਪੈਰ ਬਿੰਦੀ ਖੈ ਬੋਲੋ। ਆ ਜੀ ਗੱਗਾ, ਗੱਗੇ ਪੈਰ ਬਿੰਦੀ ਲਾ ਕੇ ਗੱਗੇ ਪੈਰ ਬਿੰਦੀ ਗੈ ਬੋਲੋ। ਇਹ ਹੈਗੇ ਨੇ ਜੀ 6 ਅੱਖਰ, 6 ਅੱਖਰ ਹੈਗੇ ਨੇ ਆਪਣੇ ਇਹ। ਜੱਜਾ, ਐਵੇਂ ਜੱਜਾ ਲਿਖ ਕੇ ਇਸ ਤਰ੍ਹਾਂ ਬਣਾ ਕੇ ਜੱਜੇ ਨੂੰ, ਤੇ ਇਹਦੇ ਵੀ ਪੈਰ ਥੱਲੇ ਅੰਦਰਲੇ ਪਾਸੇ ਬਿੰਦੀ ਲਾ ਦਿਓ, ਥੱਲੜੇ ਪਾਸੇ ਜੱਜੇ ਪੈਰ ਬਿੰਦੀ ਜੈ ਬੋਲੇ। ਇਹ ਤੋਂ ਬਾਅਦ ਲਿਖਦੇ ਹਾਂ ਆਪਾਂ ਫੱਫਾ। ਇਹੀ ਸੇਮ ਅੱਖਰ ਆਪਾਂ ਉੱਤੇ ਲਿਖ ਕੇ ਆਏ ਹਾਂ 35 ਅੱਖਰਾਂ ਦੇ ਵਿੱਚ, ਵੈਸੇ ਇਹਨਾਂ ਦੇ ਪੈਰ ਥੱਲੇ ਬਿੰਦੀ ਹੈ। ਇਹ 6 ਅੱਖਰ ਬਿੰਦੀ ਵਾਲੇ ਅੱਖਰ ਜਾਣੇ ਜਾਂਦੇ ਆ। ਨਾ ਬਣ ਗਈ ਫੱਫੇ ਪੈਰ ਬਿੰਦੀ ਖੈ ਬੋਲੇ। ਆਹ ਲਓ ਜੀ, ਹੁਣ ਆਪਾਂ ਲਿਖਦੇ ਹਾਂ ਲੱਲਾ। ਐਵੇਂ ਹੀ ਪਹਿਲਾਂ ਜਿਵੇਂ ਲੱਲਾ ਲਾਟੂ ਵਾਲਾ ਲਿਖਿਆ ਸੀ ਆਪਾਂ, ਉੱਦਾਂ ਹੀ ਲਿਖ ਕੇ ਇਸ ਤਰ੍ਹਾਂ ਲੱਲਾ ਬਣ ਜੇ ਜਦੋਂ, ਉਹਦੇ ਸਾਈਡ ਤੇ ਥੱਲੜੇ ਪਾਸੇ ਬਿੰਦੀ ਲਾ ਦਿਓ, ਲੱਲੇ ਪੈਰ ਬਿੰਦੀ ਲੈ ਬੋਲੇ। ਆਹ ਆਪਣੇ ਬਿੰਦੀ ਵਾਲੇ 6 ਅੱਖਰ ਵੀ ਲਿਖੇ ਜਾ ਚੁੱਕੇ ਹਨ। ਲਓ ਜੀ, ਤਿਆਰ ਨੇ ਆਪਣੇ ਊੜੇ ਆੜੇ ਦੇ 35 ਅੱਖਰ ਤੇ 6 ਅੱਖਰ ਬਿੰਦੀ ਵਾਲੇ। ਊੜੇ ਆੜੇ ਦੀ ਵੀਡੀਓ ਕਿਸੇ ਦੀ ਫਰਮਾਇਸ਼ ਤੇ, ਤੇ ਜਿਹੜੇ ਮੇਰੇ ਵੀਰ ਭਰਾ ਊੜਾ ਆੜਾ Bursh ਨਾਲ ਲਿਖਣਾ ਸਿੱਖਣਾ ਚਾਹੁੰਦੇ ਨੇ, ਉਹਨਾਂ ਵਾਸਤੇ ਬਣਾਈ ਗਈ ਹੈ। ਜੇ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਅਤੇ ਲਾਈਕ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਿਓ ਆਪਣਾ Anand arts sunam। ਧੰਨਵਾਦ ਸਾਰਿਆਂ ਦਾ।